ਹਲੇ ਕੁਝ ਦਿਨ ਵੀ ਨਹੀਂ ਬੀਤੇ ਉਸ ਘਟਨਾ ਨੂੰ ਹੋਏ, ਜਦੋਂ ਕਿ ਇੱਕ ਵਿਅਕਤੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਗਨ ਭੇਟ ਕਰਕੇ ਕੀ ਆ ਉਸਦੇ ਅੰਗ ਜਲਾ ਦਿੱਤੇ ਸੀ। ਤਾਂ ਉਸ ਤੋਂ ਹੀ ਕੁਝ ਦਿਨ ਬਾਅਦ ਹੁਣ ਪਿੰਡ karirwali ਵਿੱਚ ਇੱਕ ਬੇਅਦਬੀ ਦੀ ਘਟਨਾ ਸਾਹਮਣੇ ਆਈ ਆ। ਤਾਂ ਉੱਥੇ ਕੀ ਆ ਘਰੇਲੂ ਝਗੜਾ ਸੀਗਾ, ਆਪਣਾ ਜੋ ਹਸਬੈਂਡ ਵਾਈਫ ਦਾ ਇੱਕ ਘਰੇਲੂ ਝਗੜਾ ਸੀਗਾ, ਜਿਹਦੇ ਵਿੱਚ ਕੀ ਆ ਵਾਈਫ ਹੈ ਅਕਸਰ ਗੁਰਦੁਆਰੇ ਜਾਂਦੀ ਸੀ ਤੇ ਘਰੇ ਕੀ ਆ ਗੁਟਕਾ ਸਾਹਿਬ ਤੋਂ ਜਿਹੜਾ ਪਾਠ ਕਰਦੀ ਸੀ, ਬਾਣੀ ਕਰ- ਕਰਦੀ ਸੀ। ਪਰ ਜਿਹੜਾ ਉਸ ਔਰਤ ਦਾ ਹਸਬੈਂਡ ਸੀਗਾ, ਇਹ ਪਿੰਡ karirwali ਦੀ ਘਟਨਾ ਹੈ, ਤੇ ਜਿਹੜਾ ਉਸ ਔਰਤ ਦਾ ਹਸਬੈਂਡ ਸੀ ਉਸ ਨੂੰ ਇਹ ਚੀਜ਼ਾਂ ਨਹੀਂ ਪਸੰਦ ਸੀ ਕਿ ਮੇਰੀ ਜਿਹੜੀ ਵਾਈਫ ਆ ਉਹ ਗੁਰਦੁਆਰੇ ਜਾਂਦੀ ਆ ਜਾਂ ਫਿਰ ਘਰੇ ਗੁਟਕਾ ਸਾਹਿਬ ਤੋਂ ਪਾਠ ਕਰਦੀ ਆ। ਤਾਂ ਇਹਨਾਂ ਚੀਜ਼ਾਂ ਦਾ ਹੀ ਝਗੜਾ ਘਰ ਵਿੱਚ ਚੱਲ ਰਿਹਾ ਸੀਗਾ। ਤਾਂ ਉਸ ਬੰਦੇ ਨੇ ਕੀ ਕੀਤਾ, ਆਪਣੀ ਵਾਈਫ ਦਾ ਜੋ ਗੁਟਕਾ ਸੀ, ਘਰੇ ਗੁਟਕਾ ਸਾਹਿਬ ਤੋਂ ਜੋ ਪਾਠ ਕਰਦੀ ਸੀ, ਉਸ ਨੂੰ ਕੀ ਆ ਪਾੜ ਦਿੱਤਾ। ਤੇ ਜਦੋਂ ਉਸ ਨੂੰ ਇਸ ਚੀਜ਼ ਦਾ ਮਤਲਬ ਫੀਲ ਹੋਇਆ, ਮਹਿਸੂਸ ਹੋਇਆ ਕਿ ਜੇ ਇਹ ਗੱਲ ਬਾਹਰ ਗਈ ਤਾਂ ਮੇਰੇ ਉੱਤੇ ਬਹੁਤ ਵੱਡਾ ਐਕਸ਼ਨ ਆ ਸਕਦਾ, ਤਾਂ ਉਸ ਬੰਦੇ ਨੇ ਉਹ ਸਾਰੇ ਜਿਹੜੇ ਅੰਗ ਪਾੜੇ ਹੋਏ ਸੀਗੇ ਆਪਣੇ ਬੱਚੇ ਨੂੰ ਦਿੱਤੇ ਤੇ ਕਿਹਾ ਕਿ ਉਸ ਨੂੰ ਜੋ ਗੁਰਦੁਆਰੇ ਦੇ ਨੇੜੇ, ਪਿੰਡ ਦਾ ਜੋ ਗੁਰਦੁਆਰਾ ਉਸ ਦੇ ਨੇੜੇ ਇੱਕ ਜਗ੍ਹਾ ਹੈ ਮੁਨੀਦਾਸ ਜੀ, ਤਾਂ ਉੱਥੇ ਤੂੰ ਇਹ ਸਾਰੇ ਅੰਗ ਆ ਜਿਹੜੇ ਛੁਪਾਇਆ। ਤੇ ਉਸ ਬੱਚੇ ਨੇ ਉੱਦਾਂ ਹੀ ਕੀਤਾ, ਉਹ ਸਾਰੇ ਆ ਜਿਹੜੇ ਅੰਗ ਉੱਥੇ ਛੁਪਾ ਆਂਦੇ। ਤਾਂ ਉਸ ਤੋਂ ਬਾਅਦ ਕੀ, ਜਦੋਂ ਹਨੇਰੀ ਚੱਲੀ ਤਾਂ ਉਹ ਸਾਰੇ ਅੰਗ ਆ ਜਿਹੜੇ ਆਸੇ-ਪਾਸੇ ਫੈਲ ਗਏ। ਤਾਂ ਜਦੋਂ ਪਿੰਡ ਵਾਲਿਆਂ ਨੂੰ ਪਤਾ ਚੱਲਿਆ ਤਾਂ ਪੁਲਿਸ ਬੁਲਾਈ ਗਈ, ਤਾਂ ਜੋ ਵੀ ਇਨਵੈਸਟੀਗੇਸ਼ਨ ਹੋਈ, ਤਾਂ ਉਸ ਤੋਂ ਬਾਅਦ ਉਹ ਜਿਹੜੇ ਮੁਲਜ਼ਮ ਹੈ ਦੋਵੇਂ ਪਿਓ ਤੇ ਪੁੱਤ, ਉਹ ਕੀ ਆ ਅਰੈਸਟ ਕਰ ਲਏ ਗਏ ਆ। ਇਸ ਬੰਦੇ ਤੇ ਪਹਿਲਾਂ ਵੀ ਲੁੱਟਾਂ ਖੋਹਾਂ ਦੇ ਕਈ ਮਾਮਲੇ ਦਰਜ ਨੇ ਤੇ ਸਰਕਾਰ ਨੂੰ ਇਹੀ ਚਾਹੀਦਾ ਕਿ ਇੱਦਾਂ ਦੇ ਬੰਦੇ ਜੋ ਵੀ ਹੁੰਦੇ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਜੋ ਕਿ ਹੋਰ ਵੀ ਬੰਦੇ ਇੱਦਾਂ ਦੀਆਂ ਚੀਜ਼ਾਂ ਦੇਖ ਕੇ ਨਾ ਕਰਨ।